ਸੀ ਤੇ ਬੰਨ ਬੰਨ ਕਟਵਾਏ, ਖੋਪਰੀਆਂ ਲਾਹੀਆਂ ਸੀ, ਸਿਰ ਕੇਸਾਂ ਸਵਾਸਾਂ ਸੰਗ ਨਿਭਾਇਆ। ਪਿਆਰਿਆਂ ਚਾਰਿਆਂ ਸਤਿਗੁਰਾਂ ਦੀ ਕਮਾਈ ਦਾ ਧਿਆਨ ਕਰ, ਬੋਲੋ ਜੀ ਸ੍ਰੀ
ਵਾਹਿਗੁਰੂ।
ਬਾਬਾ ਲਖਮੀ ਚੰਦ, ਬਾਬਾ ਸ੍ਰੀ ਚੰਦਰ ਭਗਵਾਨ, ਬਾਬਾ ਗੁਰਦਿੱਤਾ ਦੇ ਦਾ ਟਿੱਕਾ ਜੋ ਮੰਗਿਆ ਸੋ ਦਿੱਤਾ, ਚਾਰ ਧੂਣੇ ਛੇ ਅਸੀਸਾਂ, ਚਾਰ ਖਾਣੇ, ਚਾਰ ਬਾਣੀ, ਚੰਦਰ ਸੂਰਜ ਪੌਣ ਪਾਣੀ, 33 ਕਰੋੜ ਦੇਵੀ ਦੇਵਤੇ ਤੇ ਭਗਵਾਨ ਜੀ ਕੇ ਚਰਨ ਕਮਲ ਵਿਖੇ ਧਿਆਨ ਕਰ, ਬੋਲੋ ਜੀ ਸ੍ਰੀ
ਵਾਹਿਗੁਰੂ।
ਆਪ ਜੀ ਦੇ ਪੁਰਾਤਨ ਇਸ਼ਨਾਨ, ਪਵਿੱਤਰ ਇਸ਼ਨਾਨ, ਸ੍ਰੀ ਮਾਤ ਗੰਗਾ ਜਮਨਾ ਸਰਸਵਤੀ ਤ੍ਰਿਵੇਣੀ ਬੈਣੀ ਪ੍ਰਯਾਗਰਾਜ, ਸ੍ਰੀ ਨਨਕਾਣਾ ਸਾਹਿਬ ਤੋਂ ਲੈ ਕੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੱਕ ਪੰਜਾਂ ਤਖਤਾਂ, ਸਰਬੱਤ ਗੁਰਦੁਆਰਿਆਂ, ਝੰਡਿਆਂ, ਬੁੰਗਿਆਂ, ਨਿਸ਼ਾਨਾਂ, ਧਾਮਾਂ, ਸਮੂਹ ਪਾਵਨ ਤੇ ਪਵਿੱਤਰ ਤੀਰਥ ਇਸ਼ਨਾਨਾਂ ਦੀ ਕਮਾਈ ਦਾ ਧਿਆਨ ਕਰ, ਬੋਲੋ ਜੀ ਸ੍ਰੀ
ਵਾਹਿਗੁਰੂ।
ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਵਿਵੇਕ ਦਾਨ, ਰਹਿਤ ਦਾਨ, ਭਰੋਸਾ ਦਾਨ, ਵਸਾਹੋ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ, ਬੁੰਗੇ, ਜੁਗ ਜੁਗ ਅਟਲ ਧਰਮ ਕੀ ਜੈ ਜੈਕਾਰ, ਖਾਲਸਾ ਜੀ ਕੀ ਬੋਲ ਬਾਲੀ, ਬੋਲਣਾ ਜੀ ਸ੍ਰੀ ਦੋਇ ਕਰ ਜੋੜ ਕਰੂੰ ਅਰਦਾਸ, ਤੁਧ ਭਾਵੈ ਤਾਂ ਆਣੇ ਰਾਸ, ਤਿਸੈ ਅੱਗੇ ਨਾਨਕਾ ਖਰੀ ਕੀਤੀ ਅਰਦਾਸ। ਬੇਰਥ ਨਾ ਹੋਵੀ ਜਨ ਕੀ ਅਰਦਾਸ। ਨਾਨਕ ਜੋੜ ਗੋਬਿੰਦ ਕਾ ਪੂਰਨ ਗੁਣ ਤਾਸ, ਹੇ ਦੀਨਾ ਬੰਧੂ ਪਤਿਤ ਪਾਵਨ ਕਿਰਪਾ ਨਿਧਾਨ। ਛਤਰ ਚੌਤਕ ਦੇ ਮਾਲਕ ਸ਼ਬਦ ਗੁਰੂ ਧੰਨ ਧੰਨ ਆਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਆਪ ਜੀ ਦੇ ਪਵਿੱਤਰ ਚਰਨਾਂ ਕਮਲਾਂ ਵਿਖੇ ਅਰਦਾਸ ਬੇਨਤੀ ਕੀਤੀ ਜਾਂਦੀ ਹੈ। ਇਸ ਵੇਲੇ ਦੀ ਅਰਦਾਸ ਬੇਨਤੀ ਆਪ ਜੀ ਨੇ ਆਪਣੇ ਦਰ ਘਰ ਵਿਖੇ ਪ੍ਰਵਾਨ ਕਰਨੀ, ਪ੍ਰਵਾਨ ਕਰਨੀ ਗੁਰੂ ਅੰਤਰਜਾਮੀ ਜੀਓ। ਆਪ ਜੀ ਦੇ ਘਰ ਦਰ ਦੇ ਪ੍ਰੀਤਵਾਨ, ਆਪ ਤੇ ਭਰੋਸਾ ਰੱਖਣਹਾਰ, ਦਰ ਘਰ ਦੇ ਮੁੱਖ ਸੇਵਾਦਾਰ ਸੰਤ ਬਾਬਾ ਰਹਿਮਤ ਦਾਸ ਜੀ, ਸਮੂਹ ਨਗਰ ਨਿਵਾਸੀ ਪਿੰਡ ਗੰਗਾ ਬਲੋਕੀ ਤੇ ਆਸ ਪਾਸ ਦੇ ਇਲਾਕੇ ਦੀ ਸੰਗਤ ਦੇ ਅੜਮਿੱਠੇ ਸੱਚੇ ਪਾਤਸ਼ਾਹ ਜੀਓ। ਸਾਡੇ ਪੂਜਨੀਕ ਸੱਚਖੰਡ ਵਾਸੀ ਬਾਬਾ ਕਰਨੈਲ ਦਾਸ ਜੀ, ਬਾਬਾ ਸੇਵਾਦਾਸ ਜੀ, ਬਾਬਾ ਰਾਮਦਾਸ ਜੀ, ਸਮੂਹ ਮਹਾਂਪੁਰਸ਼ਾਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਮਹਾਰਾਜ ਸੱਚੇ ਪਾਤਸ਼ਾਹ ਜੀਓ, ਇਸ ਪਵਿੱਤਰ ਸਥਾਨ ਡੇਰਾ ਕਲਾਸਰਾ ਵਿਖੇ, ਵਿਵੇਕ ਆਸ਼ਰਮ ਵਿਖੇ ਪਰਸੋਂ ਇਸ ਦਿਹਾੜੇ ਤੋਂ ਗਿਣਤੀ ਦੁਆਰਾ ਚਾਰ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕੀਤੇ ਗਏ ਸਨ। ਜਿਨ੍ਹਾਂ ਜਿਨ੍ਹਾਂ ਸੇਵਾਦਾਰਾਂ ਨੇ ਇਸ ਮਹਾਨ ਜਗ ਦੇ ਵਿੱਚ ਸੇਵਾ ਕੀਤੀ ਹੈ, ਉਹਨਾਂ ਦੇ ਨਾਮ ਇਸ ਪ੍ਰਕਾਰ ਹਨ। ਵਿਕਰਮਜੀਤ ਸਿੰਘ, ਬੀਬੀ ਕਮਲਜੀਤ ਕੌਰ, ਕੈਨੇਡਾ ਨਿਵਾਸੀ, ਸਵਰਗਵਾਸੀ ਸਰਦਾਰ ਨੈਰ ਸਿੰਘ ਜਣਾ ਤੋਂ। ਦੂਸਰਾ ਸ੍ਰੀ ਅਖੰਡ ਪਾਠ ਸਾਹਿਬ ਭਗਜੀਤ ਸਿੰਘ ਸਨ ਆਫ ਬਸੰਤ ਸਿੰਘ, ਸਾਰੇ ਹੀ ਪਰਿਵਾਰ ਵੱਲੋਂ ਬਸੰਤ ਸਿੰਘ ਦੀ ਦੇਹ ਦੀ ਤੰਦਰੁਸਤੀ ਦੇ ਵਾਸਤੇ ਆਪ ਦਾ ਸ਼ੁਕਰਾਨਾ ਕਰਦੇ ਹੋਏ ਪਿੰਡ ਗੰਗਾ ਤੋਂ। ਤੀਸਰਾ ਸ੍ਰੀ ਅਖੰਡ ਪਾਠ ਸਾਹਿਬ ਸਰਦਾਰ ਬਹਾਦਰ ਸਿੰਘ ਸਨ ਆਫ ਛੋਟੂ ਸਿੰਘ, ਭਾਈ ਤੀਰਥ ਜੋਤ ਸਿੰਘ ਸਨ ਆਫ ਬਹਾਦਰ ਸਿੰਘ, ਸਮੂਹ ਪਰਿਵਾਰ ਵੱਲੋਂ ਬੱਚੇ ਦੀ ਦਾਤ ਦੀ ਖੁਸ਼ੀ ਅੰਦਰ ਕੇ ਆਪ ਦਾ ਸ਼ੁਕਰਾਨਾ ਕਰਦੇ ਹੋਏ ਪਿੰਡ ਘੁੱਦਾ ਤੋਂ। ਚੌਥਾ ਸ੍ਰੀ ਅਖੰਡ ਪਾਠ ਸਰਦਾਰ ਲਖਬੀਰ ਸਿੰਘ ਸਨ ਆਫ ਸਾਧੂ ਸਿੰਘ, ਨਵਜੀਤ ਸਿੰਘ ਦੇ ਦੇਹ ਦਿਆਂਗ ਦੀ ਖੁਸ਼ੀ ਅੰਦਰ ਆ ਕਰਕੇ ਪਿੰਡ ਰਾਮੂਵਾਲਾ ਕਲਾਂ। ਜਿਨ੍ਹਾਂ ਜਿਨ੍ਹਾਂ ਦਾਨੀ ਸੱਜਣਾਂ ਨੇ ਇਸ ਮਹਾਨ ਜਗ ਦੇ ਵਿੱਚ ਧੁਰ ਕੀ ਬਾਣੀ ਦੇ ਸ੍ਰੀ ਅਖੰਡ ਸਾਰੇ ਦਰਬਾਰਾਂ ਦੇ ਵਿੱਚ, ਸਾਰੇ ਨਗਰਾਂ ਦੇ ਵਿੱਚ ਭੂਤ ਪ੍ਰੇਤ ਕੰਪੇ ਸੰਤ ਧਰਮ ਦਾ ਵਾਸ ਕਰਕੇ।
ਪਰਸੋਂ ਦੇ ਸੰਧਿਆ ਤੋਂ ਲੈ ਕੇ ਗ੍ਰੰਥੀ ਸਿੰਘਾਂ ਨੇ ਬਾਣੀ ਪੜ੍ਹੀ ਹੈ, ਸੇਵਾਦਾਰਾਂ ਨੇ ਸੇਵਾ ਕੀਤੀ ਹੈ। ਬਾਣੀ ਪੜ੍ਹਦਿਆਂ, ਸੇਵਾ ਕਰਦਿਆਂ ਆਪ ਦੀਆਂ ਜਾਨ ਗਲਤੀ ਸੰਮਤੀ ਮਾਫ ਕਰਨਾ ਤੇ ਆਪ ਵਾਸਤੇ ਸੋਧ ਬੋਧ ਬਖਸ਼ਣੀ, ਸੰਗਤਾਂ ਦੀ ਹਾਜ਼ਰੀ ਤੇ ਲੱਭੇ ਉੱਤੇ ਲਾਉਣੀ ਤੇ ਭੇਟਾ ਪ੍ਰਵਾਨ ਕਰਨਾ। ਆਈ ਹੋਈ ਸਾਧ ਸੰਗਤ ਦੇ ਗੁਰਮਤਿ ਦੇ ਅਨੁਸਾਰ ਸ਼ੁਭ ਕਾਰਜ ਰਾਸ ਕਰਨੇ ਗੁਰੂ ਅੰਤਰਯਾਮੀ ਜੀਓ। ਚੜ੍ਹਦੀ ਕਲਾ ਦਾ ਜੀਵਨ ਬਖਸ਼ਣਾ ਗੁਰੂ ਅੰਤਰਯਾਮੀ ਜੀਓ। ਇਸ ਮਹਾਨ ਜੱਗ ਦੇ ਵਿੱਚ ਜਿਸ ਜਿਸ ਮਾਈ ਭਾਈ ਨੇ ਤਨ ਮਨ ਧਨ ਦੇ ਦੁੱਧ ਦੀ ਸੇਵਾ ਕੀਤੀ ਹੈ, ਸੋ ਕੀ ਦੇਖਣੀ ਸੇਵਕਾਂ ਦੀਆਂ ਮਨੋਕਾਮਨਾਵਾਂ ਪੂਰਨ ਕਰਨੀਆਂ ਗੁਰੂ ਅੰਤਰਯਾਮੀ।
ਸੋ ਬਾਬਾ ਗੁਰਚਰਨ ਦਾਸ ਜੀ ਦੀ ਬੇਨਤੀ ਮੈਂ ਬੋਲਦਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ, ਆਪ ਜੀ ਦੇ ਸਾਡੇ ਬਹੁਤ ਹੀ ਸਤਿਕਾਰਯੋਗ ਵਿਵੇਕ ਪੰਥ ਦੇ ਜਿਹੜੇ ਹੁਣ ਮੋਢੀ ਨੇ ਸਤਿਕਾਰਯੋਗ ਸਵਾਮੀ ਬ੍ਰਹਮਮੁਨੀ ਜੀ ਮਹਾਰਾਜ, ਇਕੱਲੇ ਹੀ ਮੁੱਖ ਪ੍ਰਚਾਰਕ ਹੀ ਨਹੀਂ, ਵਿਵੇਕ ਪੰਥ ਦੇ ਮੋਢੀ ਵੀ ਹੈ। ਔਰ ਜਿੱਥੇ ਬਾਬਾ ਜੀ ਕਹਿੰਦੇ ਕਿ ਭਾਈ ਜਿੱਥੇ ਮੇਨ ਪ੍ਰਚਾਰਕ ਬੋਲ ਜਾਣ ਤੇ ਉਸ ਤੋਂ ਬਾਅਦ ਬੋਲਿਆ ਨਹੀਂ ਜਾਂਦਾ, ਤੇ ਬੇਨਤੀ ਹੈ ਕਿ ਪ੍ਰਚਾਰਕ ਹੀ ਨਹੀਂ, ਇਹ ਪੰਥ ਦੇ ਮੋਢੀ ਵੀ ਹੈ, ਪੰਥ ਦੇ ਵਾਲੀ ਵੀ ਹੈ। ਤੇ ਪੰਥ ਦੇ ਵਾਲੀਆਂ ਨੂੰ ਇਹ ਹੁਕਮ ਹੁੰਦਾ ਹੈ ਕਿ ਉਹ ਆਪਣੇ ਬੱਚਿਆਂ ਦੇ ਨਾਲ, ਆਪਣੇ ਪੰਥ ਦੇ ਨਾਲ, ਸਭ ਦੇ ਨਾਲ ਇੱਕ ਜੈਸਾ ਵਿਹਾਰ ਕਰਨ। ਸੋ ਮੈਂ ਸਵਾਮੀ ਜੀ ਤੋਂ ਬੇਨਤੀ ਚਾਹੁੰਦਾ ਕਿ ਲੇਟ ਹੋ ਗਏ, ਪਰ ਆਪ ਸਭ ਸੰਗਤਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਸੋ ਆਪ ਸਭ ਸੰਗਤਾਂ ਨੂੰ ਬੇਨਤੀ ਹੈ ਕਿ ਹਜੂਰ ਮਹਾਰਾਜ ਸੱਚੇ ਪਾਤਸ਼ਾਹ ਬੈਕੁੰਠ ਵਾਸੀ ਵਿਵੇਕ ਪੰਥ ਦੇ ਬਾਨੀ ਸੰਤ ਬਾਬਾ ਕਰਨੈਲ ਦਾਸ ਜੀ ਦਾ ਜਨਮ ਦਿਨ, ਜੋ ਹਰ ਸਾਲ ਕਰਨੈਲ ਦਾਸ ਜੀ ਦਾ ਜਨਮ ਦਿਨ ਜੋ ਹਰ ਸਾਲ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਇਆ ਜਾਂਦਾ, ਵਿਵੇਕ ਆਸ਼ਰਮ ਮੱਲੇਵਾਲਾ ਵਿਖੇ 8 ਮਾਰਚ ਦਿਨ ਸ਼ਨੀਵਾਰ ਨੂੰ 25 ਫੱਗਣ ਨੂੰ ਇਹ ਦਿਨ ਮਨਾਇਆ ਜਾਏਗਾ। ਆਪ ਸਭ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਸਾਰਿਆਂ ਨੇ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ, ਇੰਨੀਆਂ ਹਾਜ਼ਰੀਆਂ ਕਬੂਲ ਕਰਨੀਆਂ। ਬਾਬਾ ਜੀ ਦੀ ਸਿਹਤ ਠੀਕ ਨਾ ਹੋਣ ਕਰਕੇ ਆਪ ਸਭ ਸੰਗਤਾਂ ਤੋਂ ਬਾਬਾ ਜੀ ਨੇ ਮਾਫੀ ਚਾਹੀ ਹੈ। ਉਹਨਾਂ ਦਾ ਮਨ ਬਹੁਤ ਸੀ ਕਿ ਮਾਤਾ ਜੀ ਦੇ ਨਗਰ ਵਿੱਚ ਜਾ ਕੇ ਨਮਨ ਕਰੀਏ, ਉਹਨਾਂ ਦੀ ਪਾਵਨ ਧਰਤੀ ਨੂੰ ਮੱਥਾ ਟੇਕੀਏ, ਪਰ ਸਿਹਤ ਨਾ ਠੀਕ ਹੋਣ ਕਰਕੇ ਬਾਬਾ ਜੀ ਪਹੁੰਚ ਨਹੀਂ ਸਕੇ। ਆਪ ਸਭ ਸੰਗਤਾਂ ਤੋਂ ਬਾਬਾ ਜੀ ਨੇ ਮਾਫੀ ਚਾਹੀ ਹੈ ਜੀ। ਸੋ ਕਈ ਵਾਰ ਅੱਖਰ ਵਾਧਾ ਘਾਟਾ ਬੋਲਦਿਆਂ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਸ਼ਬਦ ਬੋਲਿਆ ਗਿਆ ਹੋਵੇ ਤੇ ਸੰਗਤ ਬਖਸ਼ਣਹਾਰ ਹੈ। ਰਸਨਾ ਕਰੀਏ ਪਵਿੱਤਰ, ਗੱਜ ਕੇ ਬੋਲੀਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਰੂਪ ਪਿਆਰੀ ਸਾਧ ਸੰਗਤ, ਅੱਜ ਆਪਾਂ ਗੱਲ ਕਰੀਏ ਸਾਹਿਬ ਗੁਰੂ ਨਾਨਕ ਦੇਵ ਜੀ ਦੀ, ਜਿਨ੍ਹਾਂ ਨੇ 1469 ਈਸਵੀ ਨੂੰ ਰਾਏ ਭੋਏ ਦੀ ਤਲਵੰਡੀ ਪਿਤਾ ਮਹਿਤਾ ਜੀ ਦੇ ਘਰ ਅਤੇ ਮਾਤਾ ਤ੍ਰਿਪਤਾ ਜੀ ਦੀ ਕੁੱਖ ਚੋਂ ਅਵਤਾਰ ਧਾਰਿਆ ਹੋਏ।